ਅਸੀਂ ਇੱਥੇ ਲੋਕ ਲਾਵਾਂਗੇ ਇਹਨਾਂ ਨੂੰ, ਕੋਈ ਕਰਮਚਾਰੀ ਬਾਹਰ ਨਹੀਂ ਜਾਣ ਦੇਣਾ ਅਸੀਂ। ਕਬੀਰ ਕੰਸਟਰਕਸ਼ਨ ਕੰਪਨੀ ਨੂੰ ਕਟਘਰੇ ਖੜਾ ਕਰੋ, ਜਿਹਨੇ 20 ਕਰੋੜ ਦਾ ਠੇਕਾ ਲਿੱਤਾ ਹੈ, ਰੋਡ ਜਾਲੀਆਂ ਤਕੜੀਆਂ ਨੇ ਬਣਾਈਆਂ।
ਇੱਕ ਵਿਸ਼ਾਲ ਜੀ ਕਹਾਵਤ ਆ, अंधेर नगरी चौपट राजा, अब तो होश में आजा। ਇਹਨਾਂ ਨੂੰ ਯਾਰ ਸ਼ਰਮ ਹੀ ਹੈ ਨਹੀਂ, ਕਰੋੜਾਂ ਰੁਪਏ ਦਾ ਘਟਾਲੇ ਕਰ ਲੈਣੇ ਨੇ ਲੋਕਾਂ ਨੇ।
ਭੁੱਖਮਰੀ ਪੈ ਗਈ ਜਨਾਬ, ਅਨਾਜ ਹੈ ਨਹੀਂ, ਕਹਿੰਦਾ ਬਿਸਕੁਟ ਖਾਓ, ਕਹਿੰਦਾ ਬਿਸਕੁਟ ਹੈ ਨਹੀਂ, ਬ੍ਰੈਡ ਖਾਓ। ਇਹ ਕਹਿੰਦੇ ਆ ਕਿਸ਼ਤੀਆਂ ਚਲਾਓ। ਆਰਾਮ ਨਾਲ ਬੰਸਰੀ ਵਜਾ ਰਹੇ ਹੈ। 20 ਕਰੋੜ ਦਾ ਠੇਕਾ ਬਰਬਾਦ ਕਰਤਾ ਨਗਰ ਇਹਨਾਂ ਨੇ, ਸ਼ਿਵਾਜੀ ਨਗਰ।
ਸਾਡਾ ਨਾਲੇ ਦਾ ਪ੍ਰੋਜੈਕਟ ਆ, ਡ੍ਰੀਮ ਪ੍ਰੋਜੈਕਟ ਕਹਿੰਦੇ ਸੀ, ਇੱਥੇ ਲੋਕ ਘਰੋਂ ਬੇਘਰ ਕਰਤੇ। ਮੇਰੀ ਸੁਣੋ ਗੱਲ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਸਵੇਰੇ 10 ਵਜੇ ਤਿਆਰ ਸ਼ਿਆਰ ਹੋ ਕੇ ਨਿਕਲਦੇ ਨੇ ਤੇ ਸਾਨੂੰ ਲੋਕਾਂ ਦੀ ਪੀੜਾ। ਮੈਂ 5 ਵਜੇ ਦਾ ਪਜਾਮੇ ਦੇ ਵਿੱਚ ਨਿਕਲਿਆ। ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ 1-1 ਲੱਖ ਰੁਪਏ ਤਨਖਾਹ ਲੈਂਦੇ ਆ, ਕਮ ਸੇ ਕਮ ਸਾਡੇ ਨਾਲ ਜਾਣ ਤਾਂ ਸਹੀ ਯਾਰ, ਉਹਨਾਂ ਨੂੰ ਪਤਾ ਲੱਗੇ ਕਿ ਗਰੀਬ ਬੰਦੇ ਦੀ ਜ਼ਿੰਦਗੀ ਕੀ ਹੁੰਦੀ ਆ।
ਇਹ ਮੌਤ ਪ੍ਰੋਜੈਕਟ ਹੈ। ਹਾਂ, ਇਹ ਮੌਤ ਪ੍ਰੋਜੈਕਟ ਹੈ, ਡ੍ਰੀਮ ਪ੍ਰੋਜੈਕਟ ਨਹੀਂ ਹੈਗਾ ਇਹ।
10-10 ਫੁੱਟ ਦੇ ਗੱਡੇ ਕਿ ਆਓ ਆਨ ਮਿਲੋ ਸੱਜਣਾ, ਕਿ ਤੁਸੀਂ ਆਓ ਤੇ ਵਿੱਚ ਡਿੱਗੋ ਤੇ ਮਰ ਜਾਓ।
ਏਸੀ ਚੱਲ ਰਿਹਾ, ਪੱਖੇ ਚੱਲ ਰਹੇ।
ਵਿਸ਼ਾਲ ਜੀ, ਪੱਖੇ ਚੱਲ ਰਹੇ ਆ। ਇਹਨਾਂ ਦਾ ਬਿਜਲੀ ਦਾ ਬਿੱਲ ਇਹ ਕਰਮਚਾਰੀ ਨੇ ਆਪਣੀ ਜੇਬ ਚੋਂ ਨਹੀਂ ਦੇਣਾ। ਇਹਨਾਂ ਨੂੰ ਕੀ ਪਤਾ ਕਿ ਗਰੀਬ ਦੀ ਦੁਆ, ਗਰੀਬ ਦਾ ਬੁਰਾ ਹਾਲ ਕੀ ਹੁੰਦਾ ਹੈ? ਸਾਡਾ ਗਰੀਬ ਬੰਦਾ ਹੈ।
ਅਸੀਂ ਤੁਹਾਡੇ, ਇੱਕ ਗੱਲ ਸੁਣ ਲਓ, ਅਸੀਂ ਤੁਹਾਡੇ ਸਾਰਿਆਂ ਦੇ ਦਫ਼ਤਰ ਬਾਹਰੋਂ ਬੰਦ ਕਰ ਦੇਣੇ ਆ। ਤੁਸੀਂ ਨਾ ਬਾਹਰ ਜਾ ਸਕਦੇ ਹੋ। ਉਹ ਤੁਸੀਂ ਕਾਈਂਡਲੀ
ਇੱਕ ਬੰਦੇ ਦੀ ਡੈਥ ਹੋ ਗਈ ਹੈ। ਇੱਕ ਲੇਡੀਜ਼, 45 ਸਾਲ ਦੀ ਲੇਡੀਜ਼, ਆਪਣਾ ਹਨੂੰਮਾਨ ਮੰਦਰ ਰੋਡ ਤੇ ਫ੍ਰਿਜ ਚੱਕਿਆ ਉਹਨੇ, ਉਹਨੂੰ ਕਰੰਟ ਪਿਆ, ਮੌਕੇ ਤੇ ਮੌਤ ਹੋ ਗਈ।
ਕਾਈਂਡਲੀ
ਉਹਦਾ ਜ਼ਿੰਮੇਵਾਰ ਸਰ ਮੈਨੂੰ ਦੱਸੋ ਤੁਸੀਂ ਕੌਣ ਹੋ?
ਕਾਈਂਡਲੀ ਕਾਈਂਡਲੀ ਤੁਹਾਨੂੰ
ਕਾਰਪੋਰੇਸ਼ਨ ਉਹਦਾ ਜ਼ਿੰਮੇਵਾਰੀ ਲੈਂਦੀ ਹੈ? ਸਰਕਾਰ ਲੈਂਦੀ ਹੈ ਉਹਦੀ ਜ਼ਿੰਮੇਵਾਰੀ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਬਰਸਾਤ ਨੇ ਐਸੀ ਪੋਲਾਂ ਖੋਲ ਦਿੱਤੀਆਂ ਕਿ ਜਿਹੜੀਆਂ ਪੋਲਾਂ ਖੁੱਲਣ ਵਾਲੀਆਂ ਨਹੀਂ ਸੀਗੀਆਂ, ਲੇਕਿਨ ਉਹ ਪੋਲਾਂ ਖੋਲੀਆਂ ਕਿ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ ਹੈ ਸੜ ਕੇ ਸਵਾਹ ਹੋ ਗਿਆ। ਲੇਕਿਨ ਕਾਰਪੋਰੇਸ਼ਨ ਦੇ ਅੰਦਰ ਜਿਹੜੇ ਨੇ ਕਈ ਲੋਕ ਜਿਹੜੇ ਪਹੁੰਚ ਚੁੱਕੇ ਹੋਏ ਨੇ, ਲੇਕਿਨ ਕਾਰਪੋਰੇਸ਼ਨ ਦੇ ਅੰਦਰ ਹੀ ਤਸਵੀਰਾਂ ਨੇ। ਕਿਹਨੂੰ ਮਿਲਣ ਆਏ ਹੋ?
ਕਮਿਸ਼ਨਰ ਨੂੰ।
ਕਮਿਸ਼ਨਰ ਨੂੰ ਮਿਲਣ ਆਏ ਹੋ?
ਅਸੀਂ ਨਿਊ ਸ਼ਿਵਾਜੀ ਨਗਰ, ਸ਼ਿਵਾਜੀ ਨਗਰ ਨਿਵਾਸੀ ਜੋ ਪਾਣੀ ਦੀ ਮਾਰ ਦੇ ਨਾਲ ਪੀੜਿਤ ਹੋ ਕੇ ਅੱਜ ਕਾਰਪੋਰੇਸ਼ਨ ਦਾ ਘਿਰਾਵ ਕਰਨ ਆਏ ਹੈ। ਜੋ ਵੀ ਮੌਜੂਦਾ ਅਫਸਰ ਹੋਵੇਗਾ, ਅਸੀਂ ਉਹਨਾਂ ਨੂੰ ਆਪਣਾ ਮੈਮੋਰੰਡਮ ਦੇਵਾਂਗੇ ਆ ਕੇ। ਉਹ ਸਾਡਾ ਪੋਜੀਸ਼ਨ ਦੇਖੋ।
ਅਸੀਂ ਇੱਥੇ ਲੋਕ ਲਾਵਾਂਗੇ ਇਹਨਾਂ ਨੂੰ, ਕੋਈ ਕਰਮਚਾਰੀ ਬਾਹਰ ਨਹੀਂ ਜਾਣ ਦੇਣਾ ਅਸੀਂ। ਕਬੀਰ ਕੰਸਟਰਕਸ਼ਨ ਕੰਪਨੀ ਨੂੰ ਕਟਘਰੇ ਖੜਾ ਕਰੋ, ਜਿਹਨੇ 20 ਕਰੋੜ ਦਾ ਠੇਕਾ ਲਿੱਤਾ ਹੈ, ਰੋਡ ਜਾਲੀਆਂ ਤਕੜੀਆਂ ਨੇ ਬਣਾਈਆਂ।
ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਾਂ, ਕਾਰਪੋਰੇਸ਼ਨ ਨੇ ਆਪਣੀ ਦੜਾਂ ਤਾਂ ਬੜੀਆਂ ਉੱਚੀਆਂ ਕੀਤੀਆਂ, ਆਪਣੀ ਪੌੜੀ ਤਾਂ ਬੜੀ ਉੱਚੀ ਕਰ ਲਈ ਹੈ। ਪਾਣੀ ਇੱਥੇ ਆਊਗਾ ਤਾਂ ਹੀ ਅਹਿਸਾਸ ਹੋਊਗਾ ਇਹਨਾਂ ਨੂੰ। ਪਾਣੀ ਕੱਢ ਕੇ ਬਾਲਟੀਆਂ ਇੱਥੇ ਲਿਆਓ।
ਇਹ ਨੀਰੋ ਹੈ, ਨੀਰੋ ਸੀ ਨਾ ਰੋਮ ਦਾ ਰਾਜਾ, ਭੁੱਖਮਰੀ ਪੈ ਗਈ, ਉਹ ਕਹਿੰਦਾ ਭੁੱਖਮਰੀ ਪੈ ਗਈ ਜਨਾਬ, ਅਨਾਜ ਹੈ ਨਹੀਂ, ਕਹਿੰਦਾ ਬਿਸਕੁਟ ਖਾਓ, ਕਹਿੰਦਾ ਬਿਸਕੁਟ ਹੈ ਨਹੀਂ, ਬ੍ਰੈਡ ਖਾਓ। ਇਹ ਕਹਿੰਦੇ ਆ ਕਿਸ਼ਤੀਆਂ ਚਲਾਓ।
ਤੇ ਇਹਨਾਂ ਦੇ ਘਰਾਂ 'ਚ ਇਹਨਾਂ ਨੂੰ ਉੱਥੇ ਸ਼ਿਫਟ ਕਰ ਦਿਓ ਨਾ, ਜਿਹੜੇ ਬੈਠੇ ਨੇ ਇਹਨਾਂ ਨੂੰ ਸ਼ਿਫਟ ਕਰੋ।
ਉਹੀ ਤਾਂ ਕਹਿ ਰਹੇ ਆ, ਆਓ ਉੱਥੇ ਚੱਲੋ। ਇਹ ਆਰਾਮ ਨਾਲ ਬੰਸਰੀ ਵਜਾ ਰਹੇ ਹੈ। 20 ਕਰੋੜ ਦਾ ਠੇਕਾ ਬਰਬਾਦ ਕਰਤਾ ਨਗਰ ਇਹਨਾਂ ਨੇ, ਸ਼ਿਵਾਜੀ ਨਗਰ।
ਹੁਣ ਕਿਤੇ ਹੁਣ ਕਿਹਨੂੰ ਮਿਲਣਾ?
ਅਸੀਂ ਇੱਥੇ ਬੈਠੇ ਹਾਂ।
ਅਸੀਂ ਜੋ ਵੀ ਜੋ ਮੌਕੇ ਤੇ ਅਫਸਰ ਹੋਵੇਗਾ, ਆ ਜਾਓ, ਚਲੋ ਆਓ।
ਚਲੋ ਜਿਹੜਾ ਵੀ ਹੈਗਾ ਮੈਨੂੰ ਤਾਂ ਸਹੀ ਹੁੰਦੋ।
ਨਗਰ ਨਿਗਮ ਮੁਰਦਾਬਾਦ, ਨਗਰ ਨਿਗਮ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ,
ਕਾਰਪੋਰੇਸ਼ਨ ਮੁਰਦਾਬਾਦ! ਦੱਬ ਕੇ ਪਿੱਟੋ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਦੱਬ ਕੇ ਪਿੱਟੋ, ਹਾਏ ਹਾਏ! ਕਾਰਪੋਰੇਸ਼ਨ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! ਇੱਕ ਵਿਸ਼ਾਲ ਜੀ ਕਹਾਵਤ ਹੈ, ਅੰਧੇਰ ਨਗਰੀ ਚੌਪਟ ਰਾਜਾ ਅਬ ਤੋਂ ਹੋਸ਼ ਮੇ ਆ ਜਾ। ਇਹਨਾਂ ਨੂੰ ਯਾਰ ਸ਼ਰਮ ਹੀ ਹੈ ਨਹੀਂ, ਕਰੋੜਾਂ ਰੁਪਏ ਦਾ ਘਟਾਲੇ ਕਰ ਲੈਣੇ ਨੇ ਲੋਕਾਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਦੀ 2.5 ਸਾਲ ਦੀ ਪੰਜਾਬ ਦੇ ਵਿੱਚ ਆਈ ਹੈ, ਇਹਨਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ। ਸਾਡਾ ਨਾਲੇ ਦਾ ਪ੍ਰੋਜੈਕਟ ਆ, ਡ੍ਰੀਮ ਪ੍ਰੋਜੈਕਟ ਕਹਿੰਦੇ ਸੀ, ਇੱਥੇ ਲੋਕ ਘਰੋਂ ਬੇਘਰ ਕਰਤੇ। ਮੇਰੀ ਸੁਣੋ ਗੱਲ, ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਸਵੇਰੇ 10 ਵਜੇ ਤਿਆਰ ਸ਼ਿਆਰ ਹੋ ਕੇ ਨਿਕਲਦੇ ਨੇ ਤੇ ਸਾਨੂੰ ਲੋਕਾਂ ਦੀ ਪੀੜਾ। ਮੈਂ 5 ਵਜੇ ਦਾ ਪਜਾਮੇ ਦੇ ਵਿੱਚ ਨਿਕਲਿਆ। ਬਹਿ ਯਾਰ, ਆਪਾਂ ਲੋਕਾਂ ਦੇ ਤੁਹਾਡੇ ਕਾਰਪੋਰੇਸ਼ਨ ਮੁਰਦਾਬਾਦ।
ਪਿਛਲੇ ਸਾਲ ਤੋਂ, ਪਿਛਲੇ ਸਾਲ ਜੋ ਇੱਕ ਮਹੀਨਾ ਦੁਰਦਸ਼ਾ ਹੋਈ, ਐਮਐਲਏ ਸਾਹਿਬ ਵੀ ਆਪਣਾ ਉਹ ਗੰਦੇ ਪਾਣੀ 'ਚ ਗੁਜ਼ਰਦੇ ਰਹੇ। ਉਹਨਾਂ ਨੇ ਸਾਕਸ਼ਾਤ ਸੰਦੀਪ ਰਿਸ਼ੀ ਜੀ ਵੀ ਮੌਜੂਦਾ ਕਮਿਸ਼ਨਰ ਉਸ ਵੇਲੇ ਸੀਗੇ। ਸਾਰੀ ਅਫਸਰਸ਼ਾਹੀ ਉਹੀ ਹੈ ਜਿਹਨੇ ਉਹ ਦੁਰਦਸ਼ਾ ਦੇਖੀ, ਲੇਕਿਨ ਇੱਕ ਸਾਲ ਬਾਅਦ ਕੀਤਾ ਕੀ? ਅੱਜ ਮਹਾ ਦੁਰਦਸ਼ਾ ਹੋ ਗਈ। ਅੱਜ ਸਾਰਾ ਅਸੀਂ ਲੋਕ ਬਰਬਾਦ ਹੋ ਜਾਵਾਂਗੇ ਅਗਰ ਬਰਸਾਤ ਤਾਂ 2-3 ਘੰਟੇ ਦੀ ਪਈ ਹੈ, ਅਗਰ ਕਿਤੇ 5-7 ਘੰਟਿਆਂ ਦੀ ਪੈ ਜਾਵੇ ਜਾਂ ਝੜੀ ਲੱਗ ਜਾਵੇ, ਸੌਣ ਦੀ ਝੜੀ, ਇਹ ਹਾਲ ਕੀ ਹੋਊਗਾ ਇਲਾਕੇ ਦਾ?
ਇਹ ਪਹਿਲੀ ਮਾਨਸੂਨ ਵਿਸ਼ਾਲ ਜੀ, ਵਿਸ਼ਾਲ ਜੀ, ਮੈਂ ਪਤਾ ਕਿਉਂ ਇੱਥੇ ਆਇਆ? ਮੈਂ ਤਾਂ ਇੱਥੇ ਆਇਆ, ਜਿਹੜੇ ਕਾਰਪੋਰੇਸ਼ਨ ਦੇ ਅਧਿਕਾਰੀ 1-1 ਲੱਖ ਰੁਪਏ ਤਨਖਾਹ ਲੈਂਦੇ ਆ, ਕਮ ਸੇ ਕਮ ਸਾਡੇ ਨਾਲ ਜਾਣ ਤਾਂ ਸਹੀ ਯਾਰ, ਉਹਨਾਂ ਨੂੰ ਪਤਾ ਲੱਗੇ ਕਿ ਗਰੀਬ ਬੰਦੇ ਦੀ ਜ਼ਿੰਦਗੀ ਕੀ ਹੁੰਦੀ ਆ। ਜਿਹੜੇ ਸਾਡੇ ਆ ਜਿਹੜੇ ਇਲਾਕਾ ਨਿਵਾਸੀਆਂ ਦੇ ਨਾਲ ਮੈਂ ਆਇਆ, ਇਹਨਾਂ ਦੀ ਪੀੜਾ ਇਹ ਕੀ ਜਾਣਨਗੇ ਮਹਿਲਾਂ 'ਚ ਰਹਿਣ ਵਾਲੇ। ਕੁਛ ਅਧਿਕਾਰੀ ਆਪਣਾ ਹਿਮਾਚਲ, ਮਨਸੂਰੀ, ਮਨਾਲੀ ਘੁੰਮਣ ਗਏ ਹੋਏ ਨੇ ਤੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਆਪਣੀਆਂ ਕੋਠੀਆਂ 'ਚ ਬੈਠੇ ਨੇ। ਆਹ ਗਰੀਬਾਂ ਦੀ ਸਾਰ ਕੌਣ ਲਊਗਾ? ਜਿਹੜਾ ਅੱਜ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ ਏਰੀਆ 'ਚ, ਉਹ ਕੌਣ ਕਰੂਗਾ? ਕਾਰਪੋਰੇਸ਼ਨ ਮੁਰਦਾਬਾਦ!
ਕਿੰਨਾ ਕੁ ਨੁਕਸਾਨ ਹੋ ਗਿਆ? ਹਾਂਜੀ, ਨੁਕਸਾਨ ਕਿੰਨਾ ਹੋ ਗਿਆ?
ਮੁਰਦਾਬਾਦ, ਹਾਏ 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 ਹਾਏ
ਨੁਕਸਾਨ ਕਿੰਨਾ ਹੋ ਗਿਆ?
20 ਕਰੋੜ ਦਾ ਠੇਕਾ, ਨਾਲਾ ਬਣ ਗਿਆ, ਨਾਲਾ ਬਣ ਗਿਆ, ਲੇਕਿਨ ਜੋ ਲੋਕ ਉੱਥੇ ਰਹਿੰਦੇ ਸੀ ਉਹਨਾਂ ਕੋਲੋਂ ਨਹੀਂ ਪੁੱਛਿਆ ਗਿਆ। 4 ਫੁੱਟ ਉੱਚਾ ਬਣਾਤਾ ਕਿ ਪਾਣੀ ਤੁਹਾਡੇ ਪਹਿਲੇ ਵੀ ਠਹਿਰਦਾ ਸੀ, ਘੰਟੇ 'ਚ ਨਿਕਲ ਜਾਂਦਾ ਸੀ। ਪਾਣੀ ਦੀ ਨਿਕਾਸੀ ਬੰਦ ਕਰਤੀ, ਮਹੱਲਾ ਡੁਬਾਤਾ। ਇਹ ਕਾਰਪੋਰੇਸ਼ਨ ਦੀ ਐਡਮਿਨਿਸਟ੍ਰੇਸ਼ਨ ਦੀ ਡਿਊਟੀ ਹੈ ਕਿ ਲੋਕਾਂ ਨੂੰ ਜਾ ਕੇ ਪੁੱਛੇ, ਉਹਨਾਂ ਦੀ ਸੁਵਿਧਾ, ਉਹਨਾਂ ਦਾ ਪਾਣੀ, ਉਹਨਾਂ ਦਾ ਹੱਲ। ਇਹ ਲੱਖ ਲੱਖ ਰੁਪਏ ਤਨਖਾਹਾਂ ਲੈ ਕੇ ਲੱਖ ਆਪਣੀ ਕੋਠੀਆਂ 'ਚ ਚਲੇ ਜਾਂਦੇ ਨੇ, ਜਾਂ ਕਦੀ ਫੀਲਡ 'ਚ ਆ ਕੇ ਉਹਨਾਂ ਨੇ ਦੇਖਿਆ? ਐਡਮਿਨਿਸਟ੍ਰੇਸ਼ਨ ਆਂਦੀ ਹੈ, ਐਮਐਲਏ ਸਾਹਿਬ ਆਂਦੇ ਹਨ, ਦੇਖ ਕੇ ਚਲੇ ਜਾਂਦੇ ਨੇ। ਇੱਕ ਸਾਲ ਤੋਂ ਆਸ਼ਵਾਸਨ ਦੇ ਰਹੇ ਨੇ ਕਿ ਅਸੀਂ ਰੋਡ ਜਾਲੀਆਂ ਵੱਡੀਆਂ ਪਵਾ ਕੇ ਤੁਹਾਡੇ ਪਾਣੀ ਦਾ ਸਮਾਧਾਨ ਕਰਾਂਗੇ।
ਬਾਈ ਜੀ, ਕਿੰਨੇ ਸਾਲ ਤੋਂ ਰਹਿ ਰਹੇ ਹੋ?
ਸਾਡਾ ਅੱਜ ਪਾਣੀ ਦਾ ਸਾਨੂੰ ਅੱਜ ਪਾਣੀ ਦਾ ਰੋਣਾ ਹੈ।
ਕਿੰਨੇ ਸਾਲ ਤੋਂ ਰਹਿ ਰਹੇ ਹੋ?
40-45 ਸਾਲ ਹੋ ਗਏ।
ਇਹ ਹਾਲਾਤ ਦੇਖੇ ਸੀਗੇ?
ਨਾ ਜੀ ਨਾ, ਬਿਲਕੁਲ ਨਹੀਂ, ਕਦੀ ਨਹੀਂ ਐਸੇ ਹਾਲਾਤ ਹੋਏ ਸੀਗੇ। ਪਿਛਲੇ ਸਾਲ ਜ਼ਰੂਰ ਹੋਏ, ਸਾਨੂੰ ਆਸ਼ਵਾਸਨ ਦਿੱਤਾ ਗਿਆ।
ਜਦੋਂ ਦਾ ਨਾਲਾ ਢੱਕਿਆ ਗਿਆ, ਢੱਕਣਾ ਸ਼ੁਰੂ ਹੋਇਆ, ਉਦੋਂ ਦੇ ਹਾਲਾਤ ਮਾੜੇ ਹੋ ਗਏ ਨੇ।
ਹਾਲਾਤ ਮਾੜੇ ਹੁੰਦੇ ਚਲੇ ਗਏ।
ਇਹ ਤੁਹਾਨੂੰ ਲੱਗਦਾ ਕਿ ਡ੍ਰੀਮ ਪ੍ਰੋਜੈਕਟ ਪਾਸ ਹੋਊਗਾ?
ਇਹ ਡ੍ਰੀਮ ਪ੍ਰੋਜੈਕਟ ਇਹਨਾਂ ਨੂੰ ਰਿਵਿਊ ਕਰਨਾ ਚਾਹੀਦਾ ਹੈ।
ਇਹ ਮੌਤ ਪ੍ਰੋਜੈਕਟ ਹੈ ਜੀ।
ਦੇਖੋ
ਇਹ ਮੌਤ ਪ੍ਰੋਜੈਕਟ ਹੈ।
ਵਿਸ਼ਾਲ ਜੀ,
ਹਾਂ, ਇਹ ਮੌਤ ਪ੍ਰੋਜੈਕਟ ਹੈ, ਡ੍ਰੀਮ ਪ੍ਰੋਜੈਕਟ ਨਹੀਂ ਹੈਗਾ ਇਹ।
10-10 ਫੁੱਟ ਦੇ ਗੱਡੇ ਕਿ ਆਓ ਆਨ ਮਿਲੋ ਸੱਜਣਾ, ਕਿ ਤੁਸੀਂ ਆਓ ਤੇ ਵਿੱਚ ਡਿੱਗੋ ਤੇ ਮਰ ਜਾਓ। ਇਹਨਾਂ ਦਾ ਸਰਕਾਰ ਦਾ ਕੋਈ ਏਜੰਡਾ ਨਹੀਂ, ਕੋਈ ਪਾਲਿਸੀ ਨਹੀਂ। ਬੇੜਾ ਗਰਕ ਕਰਤਾ ਇਹਨਾਂ ਨੇ ਸਾਡੇ ਏਰੀਆ ਦਾ। ਲੋਕ
ਦਰਵਾਜ਼ਾ ਜਿਹੜਾ ਬੰਦ ਕਰ ਦਿੱਤਾ ਗਿਆ ਵਾ।
ਸਮਾਧਾਨ ਨਹੀਂ ਹੁੰਦਾ ਤਬ ਤੱਕ ਗੇਟ ਬੰਦ ਰਹੇਗਾ। ਸਾਨੂੰ ਆ ਕੇ ਇਸ ਡਿਪਾਰਟਮੈਂਟ ਦਾ ਜੋ ਵੀ ਆਫੀਸਰ ਐਟ ਪ੍ਰੈਜ਼ੈਂਟ ਹੈ, ਜੋ ਇਸ ਟਾਈਮ ਹੋਲਡ ਕਰ ਰਿਹਾ ਹੈ, ਆ ਕੇ ਸਾਡੇ ਡੈਪੂਟੇਸ਼ਨ ਨੂੰ ਮਿਲੇ, ਅਸੀਂ ਉਹਨਾਂ ਨੂੰ ਆਪਣੀਆਂ ਗੱਲਾਂ ਦੱਸੀਏ, ਆਪਣੀ ਮੁਸ਼ਕਲਾਂ ਦੱਸੀਏ ਔਰ ਸਾਨੂੰ ਆਸ਼ਵਾਸਨ ਦੇਣ, ਸਾਡੇ ਨਾਲ ਚੱਲ ਕੇ ਦੇਖਣ, ਤਬ ਤੱਕ ਅਸੀਂ ਇੱਥੇ ਰਵਾਂਗੇ।
ਇੱਧਰੋਂ
ਬਾਦ ਮੁਰਦਾਬਾਦ।
ਲੇਕਿਨ ਅੱਗੇ ਬਹਿ ਗਏ ਨੇ, ਲੇਕਿਨ ਤਸਵੀਰਾਂ ਹੈ ਇਹ ਅੱਗੇ ਨਹੀਂ ਟੁਕੇ ਨੇ ਕਿ ਦਰਵਾਜ਼ਾ ਜਿਹੜਾ ਖੁੱਲਣ ਦੇਣਾ ਹੀ ਨਹੀਂਗਾ।
ਵਿਸ਼ਾਲ ਜੀ, ਇਹ ਦਰਵਾਜ਼ਾ ਤੱਕ ਨਹੀਂ ਖੁੱਲੂਗਾ, ਵਿਕਾਸ ਨਹੀਂ ਹੋਊਗਾ। ਜਦੋਂ ਤੱਕ ਸਾਡੇ ਮਹੱਲੇ ਦਾ ਵਿਕਾਸ, ਜਿਹੜਾ ਨਾਲੇ ਦਾ ਪ੍ਰੋਜੈਕਟ ਹੈ, ਉਹਨੂੰ ਸਹੀ ਢੰਗ ਨਾਲ ਨਹੀਂ ਸ਼ੁਰੂ ਕਰਾਇਆ ਜਾਂਦਾ।
ਬਿਲਕੁਲ, ਇਹ ਤਸਵੀਰ ਦਿਖਾ ਰਹੇ ਆ ਉੱਪਰ ਕਾਰਪੋਰੇਸ਼ਨ ਦੇ ਮੁਲਾਜ਼ਮ, ਤੁਹਾਨੂੰ ਤਸਵੀਰ ਦਿਖਾ ਰਹੇ ਆ। ਇਹ ਤਸਵੀਰਾਂ ਜਿਹੜੇ ਉੱਪਰ ਖੜੇ ਹੋਏ ਨੇ, ਜਿਹੜੇ ਕੈਮਰੇ ਵੱਲ ਦੇਖ ਕੇ ਉਧਰ ਹੋ ਗਏ, ਇਹ ਤਸਵੀਰਾਂ ਤੁਹਾਨੂੰ ਦਿਖਾਣੀਆਂ ਲਾਜ਼ਮੀ ਹੈ ਕਿ ਇਹ ਕਾਰਪੋਰੇਸ਼ਨ ਹੈ ਜੋ ਸੁਨਹਿਰੇ ਸੁਪਨੇ ਦਿਖਾਉਂਦੀ ਹੈ, ਕਰ ਪਰੇਸ਼ਾਨ। ਇਹ ਕਰ ਪਰੇਸ਼ਾਨ ਦੇ ਵਿੱਚ ਅਸੀਂ ਆ ਚੁੱਕੇ ਹੋਏ ਹਾਂ। ਇਹ ਦਫ਼ਤਰ ਨੇ ਜਿੱਥੇ ਕਮਿਸ਼ਨਰ ਨੂੰ ਮਿਲਦੇ ਆ ਕਿ ਨਹੀਂ ਮਿਲਦੇ ਨੇ, ਜਾਂ ਕੌਣ ਉਹਨਾਂ ਨੂੰ ਮਿਲਦਾ, ਇਹਨਾਂ ਦੀ ਸਹੂਲਤਾਂ ਦਾ ਸਮਾਧਾਨ ਕੌਣ ਕਰੇਗਾ, ਕੌਣ ਨਹੀਂ ਕਰੇਗਾ, ਇਹ ਤਾਂ ਸਮਾਂ ਹੀ ਦੱਸ ਸਕਦਾ।
ਆਹ ਦੇਖੋ ਵਿਸ਼ਾਲ ਜੀ, ਮੈਂ ਤੁਹਾਨੂੰ ਆਪਣਾ ਕੈਮਰਾਮੈਨ ਨੂੰ ਕਹੂੰਗਾ, ਇਹ ਆਪਣੇ ਆਹ ਦੇਖੋ,
ਵਾਹ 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 ਵਾਹ, ਏਸੀ ਚੱਲ ਰਿਹਾ,
ਏਸੀ ਚੱਲ ਰਿਹਾ ਹੈ, ਏਸੀ ਚੱਲ ਰਿਹਾ ਹੈ, ਏਸੀ ਚੱਲ ਰਿਹਾ, ਪੱਖੇ
ਏਸੀ ਚੱਲ ਰਿਹਾ ਵਿਸ਼ਾਲ ਜੀ, ਏਸੀ ਚੱਲਦਾ
ਪੱਖੇ ਚੱਲ
ਚੱਲ ਰਹੇ ਹੈ।
ਵਿਸ਼ਾਲ ਜੀ, ਪੱਖੇ ਚੱਲ ਰਹੇ ਆ।
ਰਹੇ ਨੇ।
ਇਹਨਾਂ ਦਾ ਬਿਜਲੀ ਦਾ ਬਿੱਲ ਇਹ ਕਰਮਚਾਰੀ ਨੇ ਆਪਣੀ ਜੇਬ ਚੋਂ ਨਹੀਂ ਦੇਣਾ। ਇਹਨਾਂ ਨੂੰ ਕੀ ਪਤਾ ਕਿ ਗਰੀਬ ਦੀ ਦੁਆ, ਗਰੀਬ ਦਾ ਬੁਰਾ ਹਾਲ ਕੀ ਹੁੰਦਾ। ਸਾਡਾ ਗਰੀਬ ਬੰਦਾ ਹੈ।
ਇਹ ਪੱਖੇ ਖਾਲੀ ਹੈ।
ਵਿਸ਼ਾਲ ਜੀ, ਸਾਡਾ ਮਹੱਲਾ ਡੁੱਬਿਆ ਹੋਵੇ ਤੇ ਏਸੀ ਚੱਲਦੇ ਹੋਣ ਤੇ ਆਲੀਸ਼ਾਨ ਮਕਾਨਾਂ ਵਿੱਚ ਬੈਠੇ ਹੋਣ।
ਆ ਤੁਸੀਂ ਦੇਖ ਲਿਆ ਹਾਲ ਕਿ ਕਮਰਾ ਠੰਡਾ ਰਹਿਣਾ ਚਾਹੀਦਾ ਹੈ, ਉਹਨਾਂ ਦੇ ਅਫਸਰ ਕਿਹੜੇ ਆ ਟਾਈਮ ਹੁੰਦੇ?
ਉਹ ਧੁੱਪੇ ਆਣਗੇ ਬਾਈ ਜੀ, ਗਰਮੀ ਲੱਗਦੀ ਏਸੀ ਤੋਂ ਨਿਕਲ ਕੇ।
ਅਸੀਂ ਤਾਂ ਨਾਲ ਹੀ ਅੱਜ ਡੁੱਬੇ ਪਏ ਰਾਤ ਦੇ, ਸਵੇਰ ਦੇ 6 ਵਜੇ ਦੇ।
ਵਿਸ਼ਾਲ ਜੀ, ਸਵੇਰੇ 6:15 ਵਜੇ ਤੋਂ ਪੂਰਾ ਮਹੱਲਾ ਜਾਗਦਾ ਪਿਆ, ਜਾਗ ਵਿੱਚ ਇੱਕ ਦੂਜੇ ਦੀ ਮਦਦ ਕਰਨ ਦੀ ਕੋਸ਼ਿਸ਼ ਕਰ ਰਿਹਾ। ਜਿਸ ਤਰ੍ਹਾਂ ਕਿ ਉਹ ਦੁੱਧ ਵਾਲਾ ਗਿਰਿਆ, ਉਸ ਨੂੰ ਹਸਪਤਾਲ ਪਹੁੰਚਾਇਆ, ਉਸ ਨੂੰ ਕੱਢਿਆ ਗਿਆ, ਪੂਰੀ ਉਹਦੀ ਮਦਦ ਕੀਤੀ ਗਈ। ਇਸੇ ਤਰ੍ਹਾਂ ਜਿਨ੍ਹਾਂ ਫੈਕਟਰੀਆਂ ਦੇ ਵਿੱਚ
ਕਾਰਪੋਰੇਸ਼ਨ ਆਏ ਹੈ,
ਜਿਨ੍ਹਾਂ ਫੈਕਟਰੀਆਂ ਵਿੱਚ ਦਿੱਕਤ, ਘਰਾਂ 'ਚ ਦਿੱਕਤ, ਮਹੱਲੇ ਮਦਦ ਕਰ ਰਹੇ ਨੇ।
ਦੱਬ ਕੇ ਬਿੱਟੋ, ਹਾਏ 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 ਹਾਏ।
ਗੱਲ ਗੱਲ।
ਮੁਹੱਲਾ ਇੱਕ ਦੂਜੇ ਦੀ ਮਦਦ ਕਰ ਰਿਹਾ ਹੈ। ਅਸੀਂ ਕਾਰਪੋਰੇਸ਼ਨ ਕੋਲ ਇੱਥੇ ਫਰਿਆਦ ਲੈ ਕੇ ਆਏ ਹਾਂ ਕਿਉਂਕਿ ਇਹ ਸਾਡੇ ਰਾਜੇ ਨੇ, ਅੱਜ ਦੇ ਰਾਜੇ ਨੇ, ਸਾਡੇ ਕੋਲ ਨਹੀਂ ਆਏ ਉੱਥੇ ਦੁੱਖ ਸੁਣਨ। ਅਸੀਂ ਇੱਥੇ ਆਏ ਆ, ਲੇਕਿਨ ਤੁਸੀਂ ਦੇਖ ਰਹੇ ਹੋ ਦਫ਼ਤਰ ਦੇ ਵਿੱਚ ਏਸੀ ਚੱਲਦੇ ਪਏ ਨੇ, ਕੁਰਸੀ ਖਾਲੀ ਹੈ, ਸਾਹਿਬ ਨਰਾਦਤ ਹੈ।
ਆਓ ਪੱਕੇ ਸਾਹਿਬ ਦੇ ਦਫ਼ਤਰ ਚੱਲਦੇ ਉੱਪਰ।
ਉੱਥੇ ਵੀ ਏਸੀ ਚੱਲਦੇ ਹੋਣਗੇ।
ਆਓ ਨਾ, ਡੁੱਬਿਆ ਹੋਇਆ ਪੂਰਾ ਨਾਲਾ, ਲੋਕਾਂ ਦੇ ਇੰਸਟਰੂਮੈਂਟ ਸੜ ਗਏ ਨੇ।
ਭਾਰਦਵਾਜ ਸਾਹਿਬ, ਅਸੀਂ ਉੱਪਰ ਗਏ ਆ, ਏਸੀ ਚੱਲਦੇ ਪਏ ਆ, ਪੱਖੇ ਚੱਲਦੇ ਪਏ ਆ। ਸਾਡਾ ਮਹੱਲਾ ਸਵੇਰ ਦੇ 6 ਵਜੇ ਦਾ, ਲਾਈਟ ਤਾਂ ਚਲੋ ਹੈ ਨਹੀਂ, ਪਾਣੀ 'ਚ ਡੁੱਬਿਆ ਹੋਇਆ।
ਫੋਨ ਕਰ ਦਿੰਦਾ।
ਨਹੀਂ, ਮੇਰੀ ਗੱਲ ਸੁਣੋ।
ਤੁਸੀਂ ਫੋਨ ਕਰੋ, ਤੁਸੀਂ ਇੱਕ ਮਿੰਟ, ਤੁਸੀਂ ਹੈਡ ਸੁਪਰੀਡੈਂਟ ਹੋ, ਜ਼ੋਨਲ ਸੁਪਰੀਡੈਂਟ ਹੋ, ਤੁਸੀਂ ਕਿਸੇ ਨੂੰ ਬੁਲਾਓ, ਮਹੱਲੇ ਦੀ ਤਕਲੀਫ ਸੁਣੋ, ਨਹੀਂ ਤਾਂ ਅਸੀਂ ਦਰਵਾਜ਼ਾ ਬੰਦ ਕਰ ਦੇਣਾ ਕਾਰਪੋਰੇਸ਼ਨ ਦਾ।
ਗੱਲ ਕਰ।
ਹਾਂਜੀ, ਅਸੀਂ ਤੁਹਾਡੇ, ਇੱਕ ਗੱਲ ਸੁਣ ਲਓ, ਅਸੀਂ ਤੁਹਾਡੇ ਸਾਰਿਆਂ ਦੇ ਦਫ਼ਤਰ ਬਾਹਰੋਂ ਬੰਦ ਕਰ ਦੇਣੇ ਹੈ, ਤੁਸੀਂ ਨਾ ਬਾਹਰ ਜਾ ਸਕੋ ਨਾ ਅੰਦਰ।
ਡੈਥ ਤੋਂ ਨਹੀਂ ਬਚਿਆ ਜੀ।
ਉਹ ਤੁਸੀਂ
ਇੱਕ ਬੰਦੇ ਦੀ ਡੈਥ ਹੋ ਗਈ ਹੈ। ਇੱਕ ਲੇਡੀਜ਼, 45 ਸਾਲ ਦੀ ਲੇਡੀਜ਼, ਆਪਣਾ ਹਨੂੰਮਾਨ ਮੰਦਰ ਰੋਡ ਤੇ ਫ੍ਰਿਜ ਚੱਕਿਆ ਉਹਨੇ, ਉਹਨੂੰ ਕਰੰਟ ਪਿਆ, ਮੌਕੇ ਤੇ ਮੌਤ ਹੋ ਗਈ। ਉਹਦਾ ਜ਼ਿੰਮੇਵਾਰ ਸਰ ਮੈਨੂੰ ਦੱਸੋ ਤੁਸੀਂ ਕੌਣ ਹੋ? ਕਾਰਪੋਰੇਸ਼ਨ ਉਹਦਾ ਜ਼ਿੰਮੇਵਾਰੀ ਲੈਂਦੀ ਹੈ? ਸਰਕਾਰ ਲੈਂਦੀ ਹੈ ਉਹਦੀ ਜ਼ਿੰਮੇਵਾਰੀ?
ਤੁਹਾਨੂੰ ਬੇਨਤੀ ਹੈ, ਕਿਸੇ ਜ਼ਿੰਮੇਵਾਰ ਅਫਸਰ ਨੂੰ ਬੁਲਾਓ, ਨਹੀਂ ਤਾਂ ਫਿਰ ਇੱਥੇ ਇਹ ਜਿਹੜਾ ਅਸੀਂ ਸ਼ਾਂਤਮਈ ਤਰੀਕੇ ਨਾਲ ਚੱਲਦੇ ਪਏ ਆ, ਨਹੀਂ ਤਾਂ ਤੋੜ ਭੰਨ ਵੀ ਹੋ ਸਕਦੀ ਹੈ।
ਘਰਾਂ 'ਚ ਭਰਿਆ ਪਿਆ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਇਹ ਕੰਮ ਹੈਗਾ B&R ਦਾ, ਇਹਦੇ ਬਾਰੇ ਮੈਨੂੰ ਇੰਨੀ ਨੌਲੇਜ ਹੈ।
ਉੱਥੇ ਬੁਲਾਓ, ਕਿਸੇ ਨੂੰ ਬੁਲਾਓ।
ਬਿਲਕੁਲ, ਸੁਪਰੀਡੈਂਟ ਨੇ, ਤੈਬ ਦੇ ਸੁਪਰੀਡੈਂਟ ਨੇ ਭਰਦਵਾਜ।
ਇਹ ਜ਼ੋਨਲ ਸੁਪਰੀਡੈਂਟ ਹੈ।
ਲੇਕਿਨ ਇਹ ਕਹਿ ਰਹੇ ਨੇ ਕਿ ਕਿਸੇ ਅਧਿਕਾਰੀ ਨੂੰ ਅਧਿਕਾਰੀ ਨੂੰ ਬੁਲਾਉਣਾ ਵਾ, ਦੇਖਦੇ ਹੁਣ ਕਿਹਨੂੰ ਬੁਲਾਉਂਦੇ ਨੇ।
ਔਰ ਜ਼ੋਨਲ ਸੁਪਰੀਡੈਂਟ।
ਲੇਕਿਨ ਮਹੱਲੇ ਵਾਲਿਆਂ ਨੇ ਇੱਕ ਠਾਣ ਲਿਆ ਕਿ ਕਾਰਪੋਰੇਸ਼ਨ ਦਾ ਦਰਵਾਜ਼ਾ ਤਦ ਤੱਕ ਨਹੀਂ ਖੋਲ੍ਹਿਆ ਜਾਊਗਾ ਜਦ ਤੱਕ ਸਾਡੀ ਸਹੂਲਤਾਂ ਦਾ ਹੱਲ ਨਹੀਂ ਕੀਤਾ ਜਾਊਗਾ।
ਰਣਜੀਤ ਜੀ, ਕੀ ਹਾਲ ਹੈ?
ਠੀਕ ਠਾਕ ਜੀ, ਵਧੀਆ ਸਰ।
ਵਿਸ਼ਾਲ ਕਪੂਰ ਗੱਲ ਕਰ ਰਿਹਾ, ਪੱਤਰਕਾਰ Ludhiana Live ਤੋਂ।
ਹਾਂਜੀ ਹਾਂਜੀ, ਬੋਲੋ ਜੀ।
ਰਣਜੀਤ ਜੀ, ਸ਼ਿਵਾਜੀ ਨਗਰ ਮੋਟਰ ਮਾਟਰ ਲਵਾ ਦਿਓ ਕੋਈ, ਲੋਕਾਂ ਨੇ ਕਾਰਪੋਰੇਸ਼ਨ ਦਫ਼ਤਰ ਕੇ
ਲੱਗੀਆਂ ਹੋਈਆਂ ਮੋਟਰਾਂ ਜੀ, ਮੋਟਰਾਂ ਲੱਗੀਆਂ ਸਰ, ਚੱਲਦੀਆਂ ਪਈਆਂ ਉੱਥੇ ਹੀ ਆ ਜੀ।
ਗਲੀ ਨੰਬਰ 11 ਤੇ ਗਲੀ ਨੰਬਰ 6 ਦੇ ਵਿੱਚ ਜਿਹੜਾ ਹੈਗਾ ਪਾਣੀ ਖੜਾ ਬਿਲਕੁਲ।
ਉਹ ਇਦਾਂ ਨਾ ਜੀ, ਜਦੋਂ ਡਾਊਨ ਹੋਣਾ ਨਾ ਲੈਵਲ, ਕਿਉਂਕਿ ਮੋਟਰ ਚੱਲਦੀ ਪਈ ਹੈ, ਜਦੋਂ ਪਾਣੀ ਉੱਥੋਂ ਨਿਕਲਣਾ ਸੀ ਉਹ ਤਾਂ ਡਾਊਨ ਹੋਣਾ ਆਪਣੇ ਕਾਫੀ ਨਿਕਲ ਗਿਆ ਪਾਣੀ, ਥੋੜਾ ਲੱਗੂ ਅੱਧਾ ਪੌਣਾ ਘੰਟਾ, ਨਿਕਲ ਜਾਣਾ ਸਾਰਾ।
ਡਰੇਨ ਮੋਟਰ ਜਾਲੀ ਨਹੀਂ ਹੈਗੀ ਉੱਥੇ?
ਚੱਲਦੀ ਹੈ ਜੀ, ਮੈਂ ਕੋਲ ਖੜਾ ਉੱਥੇ, ਕਮਾਲ ਹੈ।
ਮੈਂ ਉੱਥੇ ਡੰਡੇ ਪਾ ਪਾ ਕੇ ਦੇਖੇ ਨੇ, ਲੋਕਾਂ ਨੇ ਪਾ ਪਾ ਕੇ ਦੇਖੇ ਡੰਡੇ, ਜਾਲੀ ਹੈਗੀ। ਲੋਕਾਂ ਕੋਲ ਖੁਦ ਤੁੜਵਾਈ ਹੈ ਮੈਂ ਜਾਲੀ, ਮੈਂ ਕਿਹਾ ਪਾਣੀ ਨਿਕਾਲ।
ਨਹੀਂ, ਜਾਲੀ ਜਾਲੀ ਨਹੀਂ, ਮੈਂ ਉਹ ਕਹਿੰਦਾ ਪਾਣੀ ਖੜਨਾ, ਗਲੀ ਜਾਲੀਆਂ ਲੱਗੀਆਂ ਹੋਈਆਂ, ਇੱਕ ਤਾਂ ਬਣਾ ਰਹੇ ਸੀ ਜਾਲੀ ਇਹ।
ਮੇਰੀ ਕਮਿਸ਼ਨਰ ਸਾਹਿਬ ਨਾਲ ਹੁਣੇ ਗੱਲ ਹੋਈ ਸੀ, ਕਮਿਸ਼ਨਰ ਸਾਹਿਬ ਕਹਿ ਰਹੇ ਨੇ ਸੰਜੀਵ ਰਿਸ਼ੀ ਜੀ ਕਿ ਇਹਨੂੰ ਰਿਮੂਵ ਕਰਕੇ ਦੂਜੀਆਂ ਜਾਲੀਆਂ ਲਗਾਈਆਂ ਜਾਣਗੀਆਂ ਤਾਂ ਕਿ ਇਹ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਦਿੱਤੀਆਂ ਜਾਣ, ਲੇਕਿਨ ਪਾਣੀ ਕਾਫੀ ਜ਼ਰੂਰ ਖਰਾਬ
ਨਹੀਂ ਤੁਸੀਂ ਮੇਰੇ ਕਹਿਣ ਦਾ ਮਤਲਬ ਇਹ ਆ, ਉੱਥੇ ਇਹਨਾਂ ਨੇ ਲੋਕਾਂ ਨੇ ਕਿਹਾ ਸੀਗਾ ਵੀ ਇੱਕ ਇੱਥੇ ਉਹ 5 ਬਾਈ 3 ਦਾ ਬਣਾ ਕੇ ਨਾ ਪੰਪ ਤੇ ਉੱਥੋਂ ਮਤਲਬ ਪੰਪਿੰਗ ਲਾ ਕੇ ਨਾਲੇ 'ਚ ਪਾਣੀ ਡਿਸਪੋਜ਼ ਕਰੋ, ਉਹ ਆਪਾਂ ਸ਼ੁਰੂ ਕਰਾਤਾ।
ਲੇਕਿਨ ਸਰ, ਇੱਕ ਵਾਰੀ ਨਾ ਤੁਸੀਂ ਗਲੀਆਂ ਦੇਖ ਕੇ ਆਓ, ਗਲੀਆਂ ਦਾ ਪਾਣੀ ਨਹੀਂ ਡਾਊਨ ਹੋ ਰਿਹਾ।
ਉਹ ਗਲੀਆਂ ਦਾ ਪਾਣੀ ਨਾ ਜਿੱਥੇ ਜਿੱਥੇ ਰੋਡ ਜਾਲੀਆਂ ਭਰੀਆਂ ਆਈਆਂ ਪਾਣੀ ਨਾਲ, ਉਹ ਲੈਵਲ ਨਾਲ ਖਾਲੀ ਹੁੰਦਾ ਪਿਆ, ਉਵੇਂ ਉਵੇਂ ਸਾਰੀਆਂ ਖਾਲੀ ਹੋ ਰਹੀਆਂ ਹੌਲੀ ਹੌਲੀ।
ਲੇਕਿਨ ਉੱਥੇ ਰੋਡ ਜਾਲੀ ਨਹੀਂ ਹੈ ਸਰ, ਮੇਰਾ ਕੁਐਸਚਨ ਕੁਝ ਵੀ ਸਮਝੋ ਨਾ ਸਰ।
ਰੋਡ ਜਾਲੀ ਜਿੱਥੇ ਨਹੀਂ ਹੈਗੀ ਬਣੀਆਂ ਹੋਈਆਂ ਨਾਲ ਨਾਲ, ਜਿੱਥੇ ਨਹੀਂ ਹੈਗੀ ਮੈਂ ਚੈੱਕ ਕਰਾ ਲੈਂਦਾ ਅੱਜ ਨੂੰ ਕਹਿ ਕੇ। ਗਲੀ ਨੰਬਰ ਦੱਸੋ, ਮੈਂ ਹੁਣੀ ਚੈੱਕ ਕਰਾਉਣਾ।
ਗਲੀ ਨੰਬਰ ਗਲੀ ਨੰਬਰ 11, ਗਲੀ ਨੰਬਰ 2, ਗਲੀ ਨੰਬਰ 6 ਤੇ ਗਲੀ ਨੰਬਰ 4।
11 ਨੰਬਰ ਮੈਂ ਤੁਹਾਨੂੰ ਉਹਦੀ ਫੋਟੋ ਪਾਉਣਾ।
Ludhiana ਕੈਮਰਾ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.